ਜ਼ਿੰਦਗੀ ਵਿੱਚ ਉੱਚਾ ਮਰਤਬਾ ਹਾਸਲ ਕਰਨਾ ਹੋਵੇ ਤਾਂ ਸਾਨੂੰ ਪੂਰੇ ਇਤਮਿਨਾਨ ਨਾਲ, ਹੌਸਲੇ ਨਾਲ, ਉਮੀਦ ਨਾਲ, ਧੀਰਜ ਨਾਲ ਨਿੱਕੇ ਨਿੱਕੇ ਕਦਮੀ ਤੁਰ ਕੇ ਹੀ ਆਪਣੇ ਜੀਵਨ ਦੀ ਉੱਚੀ ਚੋਟੀ ਨੂੰ ਸਰ ਕਰਨਾ ਚਾਹੀਦਾ ਹੈ। ਜੇਕਰ ਇਨਸਾਨ ਇਹ ਸੋਚੇ ਕਿ ਮੈਂ ਉੱਚੀ ਚੋਟੀ ਨੂੰ ਹਾਸਲ ਕਰਨ ਦੇ ਲਈ ਹੌਸਲੇ ਤੋਂ ਹੀਣਾ ਹੋ ਕੇ, ਕਾਹਲੇਪਨ ਵਿੱਚ ਆ ਕਰਕੇ, ਵੱਡੀਆਂ ਵੱਡੀਆਂ ਪਲੰਘਾਂ ਪੁੱਟ ਕੇ ਅੱਜ ਹੀ ਚੋਟੀ ਨੂੰ ਸਰ ਕਰ ਲਵਾਂ, ਤਾਂ ਉਹ ਇਨਸਾਨ ਐਸਾ ਕਰਕੇ ਇੱਕ ਐਸੀ ਵੱਡੀ ਗਲਤੀ ਕਰ ਬੈਠਦਾ ਹੈ ਕਿ ਚੋਟੀ ਦੀ ਥਾਂ ਤੇ ਪਹੁੰਚਣ ਦੀ ਬਜਾਏ ਉਹ ਇੱਕ ਡੂੰਘੀ ਖਾਈ ਵਿੱਚ ਡਿੱਗ ਜਾਂਦਾ ਹੈ। ਇਸ ਕਰਕੇ ਜਦੋਂ ਵੀ ਸਫਲਤਾ ਰੂਪੀ ਚੋਟੀ ਨੂੰ ਸਰ ਕਰਨ ਦੀ ਸਾਡੇ ਅੰਦਰ ਜੇ ਆਸਾ ਜਾਂ ਇੱਛਾ ਹੈ, ਨਿੱਕੇ ਨਿੱਕੇ ਕਦਮ ਪੁੱਟ ਕੇ ਹੌਸਲੇ ਤੇ ਉਮੀਦ ਦੇ ਨਾਲ ਸਾਨੂੰ ਸਦਾ ਨਿਰੰਤਰਤਾ ਦੇ ਵਿੱਚ ਚੱਲਣਾ ਚਾਹੀਦਾ। ਧੰਨਵਾਦ।